ਮੌਲਵੀ ਸਾਹਿਬ, ਦੁਆ ਕਰਾ ਦਿਓ, ਬੱਚਿਆਂ ਦੀ ਮੰਗਣੀ ਹੋਈ ਏ।
ਬਿਸਮਿੱਲਾਹ। ਆਮੀਨ।
ਆਮੀਨ। ਮੁਬਾਰਕ ਹੋਵੇ ਭਰਾ ਜੀ, ਮੁਬਾਰਕ ਹੋਵੇ। ਬਹੁਤ ਮੁਬਾਰਕ। ਆਹ ਮਿਠਾਈ ਖਾ ਲਓ।
ਭਾਜੀ, ਤੁਸੀਂ ਵੀ ਖਾਓ ਮਠਿਆਈ।
ਨਹੀਂ, ਮੈਨੂੰ ਜ਼ਰਾ ਮਨ੍ਹਾ ਕੀਤਾ ਡਾਕਟਰ ਨੇ, ਘੱਟ ਖਾਣਾ ਖਾਓ। ਹਾਂ ਜੀ। ਲਓ ਜੀ, ਬਹੁਤ ਅੱਛਾ ਕੰਮ ਹੋ ਗਿਆ ਹੈ। ਬੱਚੇ ਦੀ ਮੰਗਣੀ ਹੋ ਗਈ ਏ, ਨਾਲੇ ਵਿਆਹ ਦੇ ਦਿਨ ਵੀ ਰੱਖੇ ਗਏ ਨੇ।
ਭਾਜੀ, ਇੱਕ ਕੰਮ ਰਹਿੰਦਾ ਅਜੇ ਵੀ।
ਉਹ ਕਿਹੜਾ ਹੈ?
ਭਾਜੀ, ਮੈਂ ਇੱਕ ਅਰਜ਼ ਕਰਨਾ ਚਾਹੁੰਦਾ।
ਅਰਜ਼ ਨਾ ਕਰੋ, ਤੁਸੀਂ ਹੁਕਮ ਕਰੋ।
ਮੇਰਾ ਖਿਆਲ ਹੈ ਕਿ ਮੇਰੇ ਮੁੰਡੇ ਨੂੰ ਤੁਸੀਂ ਆਪਣਾ ਮੁੰਡਾ ਬਣਾਓ।
ਕੀ? ਤੁਹਾਡਾ ਮਤਲਬ ਏ ਅੱਕੂ?
ਭਾਜੀ, ਮੇਰਾ ਇਹ ਖਿਆਲ ਸੀ ਕਿ ਸੁਰੱਈਆ ਮੇਰੀ ਨੂੰਹ ਬਣ ਜਾਏ।
ਪਰ ਭਰਾਵਾ, ਸਾਨੂੰ ਕੁਝ ਸੋਚਣ ਦਾ ਮੌਕਾ ਤੇ ਦਿਓ ਨਾ।
ਹਾਏ ਹਾਏ ਭੈਣ ਸਰਦਾਰਾ, ਇਹਦੇ ਵਿੱਚ ਸੋਚਣ ਵਾਲੀ ਕਿਹੜੀ ਗੱਲ ਏ?
ਨਾਲੇ ਮੇਰਾ ਪੁੱਤਰ ਕੋਈ ਗੁੱਝੀ ਸ਼ੈ ਨਹੀਂ, ਤੁਸੀਂ ਸਭ ਉਹਨੂੰ ਜਾਣਦੇ ਹੋ।
ਉਹ ਜਾਣਨੇ ਤੇ ਆਵਾਂ, ਲੇਕਿਨ ਇਸ ਗੱਲ ਦਾ ਅਚਾਨਕ ਜਵਾਬ ਤੇ ਨਹੀਂ ਦੇ ਸਕਦੇ। ਇਹ ਸਾਡੇ ਲਈ ਜ਼ਰਾ ਔਖਾ ਕੰਮ ਹੈ।
ਹਾਂ, ਨਾਲੇ ਸਾਨੂੰ ਭਰਾਵਾ ਕੁਝ ਟਾਈਮ ਦਿਓ, ਐਡੀ ਛੇਤੀ ਤਿਆਰੀਆਂ ਨਹੀਂ ਹੋ ਸਕਦੀਆਂ।
ਸਰਦਾਰਾ, ਸਾਡੇ ਗਰੀਬਾਂ ਦੀਆਂ ਕਿਹੜੀਆਂ ਤਿਆਰੀਆਂ ਹੁੰਦੀਆਂ ਨੇ?
ਆਹੋ ਜੀ, ਧੁੱਪ ਲੱਗੀ ਤੇ ਟੁਰ ਪਏ, ਛਾਂ ਲੱਗੀ ਤੇ ਬਹਿ ਗਏ।
ਭਰਾ ਜੀ, ਸਾਡਾ ਇਹ ਖਿਆਲ ਸੀ ਕਿ ਅਸੀਂ ਆਪਣੀ ਧੀ ਤੇ ਪੁੱਤਰ ਤੋਂ ਇਕੱਠੇ ਇੱਕ ਭਾਂਡੇ 'ਚ ਹੀ ਫਾਰਗ ਹੋ ਜਾਂਦੇ।
ਪਰ ਇਹ ਅੱਕੂ ਤੇ ਕਿਧਰੇ ਨਜ਼ਰ ਨਹੀਂ ਆ ਰਿਹਾ।
ਉਹ ਨਾ ਇੱਕ ਜ਼ਰੂਰੀ ਕੰਮ ਗਿਆ ਹੈ, ਇਸ ਵਾਸਤੇ ਨਜ਼ਰ ਨਹੀਂ ਆ ਰਿਹਾ ਨਾ।
ਅੱਛਾ, ਅੱਛਾ।
ਨਾਲੇ ਭਰਾ ਜੀ, ਉਹਨੂੰ ਤੁਹਾਡੇ ਕੋਲ ਜ਼ਰਾ ਸ਼ਰਮ ਵੀ ਆਉਂਦੀ।
ਹਾਂ।
ਬਈ ਵਾਹ ਵਾਹ।
ਹੁਣ ਤੇ ਤੈਨੂੰ ਖੁਸ਼ ਹੋਣਾ ਚਾਹੀਦਾ ਹੈ, ਜਿਵੇਂ ਤੂੰ ਕਹਿੰਦੀ ਸੈਂ, ਉਂਝ ਹੀ ਤੇ ਹੋ ਰਿਹਾ।
ਖੁਸ਼ੀ ਵਾਲੀ ਗੱਲ ਤੇ ਹੈ, ਸ਼ੁਕਰ ਹੈ ਸਾਨੂੰ ਪਹਿਲੇ ਹੀ ਪਤਾ ਚੱਲ ਗਿਆ ਇਸ ਗੱਲ ਦਾ ਤੇ ਬੰਦੋਬਸਤ ਹੋ ਗਿਆ। ਪਰ ਮੈਂ ਸੋਚ ਕੇ ਪਰੇਸ਼ਾਨ ਹੋ ਜਾਨੀ ਆਂ ਕਿ ਅੱਗੇ ਜਾ ਕੇ ਕੀ ਬਣੇਗਾ।
ਜੇ ਹੁਣ ਤੀਕਰ ਠੀਕ ਹੋ ਗਿਆ ਤੇ ਅੱਗੇ ਵੀ ਅੱਲਾ ਮਾਲਿਕ ਹੈ, ਤੂੰ ਪਰੇਸ਼ਾਨ ਨਾ ਹੋ।
ਚੱਲ, ਤੂੰ ਕਹਿੰਨੀ ਏਂ ਤੇ ਨਹੀਂ ਹੁੰਦੀ।
ਅੱਛਾ, ਇਹ ਤੇ ਦੱਸ, ਇਸ ਗੱਲ ਦਾ ਤਨਵੀਰ ਨੂੰ ਵੀ ਪਤਾ ਲੱਗਿਆ ਜਾਂ ਨਹੀਂ?
ਉਹ ਕਈ ਦਿਨਾਂ ਦਾ ਮੈਨੂੰ ਨਹੀਂ ਮਿਲਿਆ, ਤੇ ਨਾ ਹੀ ਮੰਗਣੀ ਤੇ ਆਇਆ ਤੇ ਨਾ ਹੀ ਘਰ।
ਨਿਕਲ ਕੱਛੂ ਕੁੰਮੇ ਦੇ ਪੁੱਤਰਾ, ਲੋਕਾਂ ਨੂੰ ਕੀ ਖਵਾਵਾਂਗੇ ਜੇ ਤੂੰ ਵਿੱਚ ਡਿੱਗ ਪਿਆ ਤੇ?
ਭਾਜੀ, ਸਾਫ਼ ਕਰ ਰਿਹਾ ਸੀ।
ਓਏ, ਸਾਫ਼ ਕੀ ਕਰ ਰਿਹਾ ਸੀ? ਬਾਹਰ ਚੱਲ, ਬਾਕੀ ਦੀਆਂ ਦੇਗਾਂ ਦਾ ਵੀ ਪਤਾ ਕਰੀਏ।
ਕੀ ਹੋਇਆ?
ਚੱਲ ਹੁਣ ਤੇਰੀ ਵਾਰੀ।
ਨਹੀਂ, ਮੇਰੇ ਕੋਲੋਂ ਨਹੀਂ ਗਾਇਆ ਜਾਂਦਾ, ਹਿੰਮਤ ਨਹੀਂ ਰਹੀ।
ਲੈ, ਕੋਈ ਗੱਲ ਏ? ਮੇਰੇ ਭਰਾ ਦਾ ਵਿਆਹ, ਤੁਹਾਡਾ ਗਲਾ ਖਰਾਬ ਹੋ ਗਿਆ। ਚੱਲ ਨੀ, ਤੇਰੀ ਵਾਰੀ।
ਮੈਂ?
ਹਾਂ ਤੂੰ, ਤੈਨੂੰ ਕੀ ਏ, ਗਾ ਗਾ।
ਅੱਛਾ, ਗਾਨੀ ਆਂ।
ਵਸ ਵੇ ਢੋਲਾ ਤੂੰ ਅੱਖੀਆਂ ਦੇ ਕੋਲ ਕੋਲ, ਵਸ ਵੇ ਢੋਲਾ ਤੂੰ ਅੱਖੀਆਂ
ਚੱਲ ਹੁਣ ਤੂੰ ਗਾ ਨਾ।
ਅੱਛਾ, ਪਾਣੀ ਤੇ ਪੀ ਲੈਣ ਦੇ। ਖਾਲਾ ਜੀ, ਪਾਣੀ ਤੇ ਪਿਆ ਦਿਓ।
ਚਾਰ ਗਲਾਸ ਪਹਿਲੇ ਪੀ ਗਈ, ਇੰਨਾ ਪਾਣੀ ਪੀ ਕੇ ਕੀ ਕਰਨਾ ਏ?
ਵੇ ਲਾਟੂ, ਪਾਣੀ ਲਿਆ ਜਲਦੀ ਨਾਲ।
ਆਇਆ ਬੀਬੀ ਜੀ।
ਅੰਮੀ ਜੀ, ਇਹ ਥੋੜ੍ਹੀ ਦੇਰ ਬਾਅਦ ਆਖੇਗੀ ਕਿ ਮੈਨੂੰ ਭੁੱਖ ਲੱਗੀ ਏ, ਛੇਤੀ ਨਾਲ ਖਾਣਾ ਦਿਓ।
ਤੇ ਪੁੱਤਰ, ਫੇਰ ਕੀ ਏ? ਖਾਣਾ ਬੜਾ, ਖਾਣਾ ਵੀ ਆ ਜਾਂਦਾ ਏ।
ਵਾਹ ਖਾਲਾ ਜੀ ਵਾਹ, ਇਹ ਹੋਈ ਨਾ ਗੱਲ।
ਲਓ ਬਈ, ਤੁਹਾਨੂੰ ਪਰਸੋਂ ਦੀ ਗੱਲ ਸੁਣਾਨਾ ਵਾਂ। ਓਏ, ਆਪਣੀ ਉਹ ਮਾਸੀ ਨਹੀਂ ਜੰਤੇ?
ਆਹੋ।
ਕੱਲ੍ਹ ਮੈਂ ਉਹਦੇ ਬੂਹੇ ਅੱਗੋਂ ਲੰਘ ਰਿਹਾ। ਅੱਛਾ। ਤੇ ਮੈਨੂੰ ਕਹਿੰਦੀ, "ਇੱਥੋਂ ਨਾ ਲੰਘਿਆ ਕਰ, ਜਿਵੇਂ ਉਹਦੇ ਪਿਓ ਦੀ ਗਲੀ ਹੋਵੇ।"
ਅੱਛਾ ਬਈ ਹੱਕੂ, ਤੂੰ ਕੀ ਆਖਿਆ ਬਈ ਹੱਕੂ?
ਓਏ, ਆਖਣਾ ਕੀ ਸੀ, ਖਰੀਆਂ ਖਰੀਆਂ ਸੁਣਾਈਆਂ ਉਹਨਾਂ ਨੂੰ, ਹੋਰ ਕੀ ਕਹਿਣਾ ਸੀ?
ਓ ਯਾਰ, ਛੱਡ ਉਹਨੂੰ। ਓਏ, ਉਹ ਬੁੱਢੀ ਹੈ ਈ ਇਹੋ ਜਿਹੀ ਏ, ਇਹੋ ਜਿਹੀ ਨਾਲ ਮੂੰਹ ਈ ਨਹੀਂ ਲਾਈ ਦਾ ਹੁੰਦਾ।
ਓਏ, ਉਹਦਾ ਪੁੱਤਰ ਨਹੀਂ ਉਹ ਜੇਦਾ?
ਆਹੋ।
ਉਹ ਮੇਰੇ ਨਾਲ ਔਖਾ ਹੋ ਪਿਆ ਏ। ਅੱਛਾ। ਮੈਂ ਇੱਕ ਛੱਡੀ ਏ। ਅੱਛਾ। ਤੇ ਤੀਰ ਅਕਣਾ ਸਿੱਧਾ ਹੋ ਗਿਆ।
ਵਾਹ।
ਓ ਯਾਰ, ਮਾਸੀ ਨੇ ਤੇ ਮੈਨੂੰ ਇੱਕ ਦਿਨ ਰੋਕ ਲਿਆ, ਕਹਿਣ ਲੱਗੀ,
"ਵੇ ਅੱਜੂ, ਵਿਹਲਾ ਫਿਰਦਾ ਰਹਿਨਾ, ਕੋਈ ਕੰਮ ਕਾਜ ਕਰਿਆ ਕਰ।" ਬੰਦਾ ਪੁੱਛੇ, ਮੈਂ ਉਹਦੇ ਘਰੋਂ ਖਾਨਾ ਵਾਂ?
<laughs> ਓ ਯਾਰ, ਖਾਣ ਤੋਂ ਯਾਦ ਆਇਆ, ਉਹਦਾ ਕੁੱਕੜ ਕਾਫੀ ਵੱਡਾ ਹੋ ਗਿਆ। ਆਖੋ ਤੇ ਕਿਸੇ ਵੇਲੇ ਚੁੱਕ ਲਿਆਵਾਂ, ਜਸ਼ਨ ਈ ਸਹੀ।
ਓਏ ਪੱਪੂ, ਕੁੱਕੜ ਖਾਵਾਂਗੇ ਬਾਅਦ ਵਿੱਚੋਂ। ਅੱਜ ਤੁਸੀਂ ਸਾਰੇ ਮੈਨੂੰ ਇਹ ਦੱਸੋ ਕਿ ਆਪਣੇ ਨਾਲ ਮੈਨੂੰ ਵੀ ਭੁੱਖਿਆ ਮਾਰਨਾ ਜੇ?
ਲੈ ਬਈ, ਜਸ਼ਨ ਤੇ ਤੇਰੇ ਵਿਆਹ ਤੇ ਮਨਾਵਾਂਗੇ। ਓ ਹੱਕੂ, ਮੈਂ ਸੁਣਿਆ ਕਿ ਤੇਰਾ ਜਿਹੜਾ ਰਿਸ਼ਤਾ ਏ ਨਾ, ਉਹ ਮੁਰਾਦ ਦੀ ਭੈਣ ਨਾਲ ਹੋ ਰਿਹਾ।
ਨਾ, ਤੈਨੂੰ ਕੋਈ ਇਤਰਾਜ਼ ਏ?
ਲੈ ਵੇ, ਮੈਨੂੰ ਕੀ ਇਤਰਾਜ਼ ਹੋ ਸਕਦਾ?
ਓ ਯਾਰ, ਉਹ ਨੂਰੀ ਦਾ ਕੀ ਚੱਕਰ ਏ?
ਓਏ ਭੈੜਿਆ, ਉਹ ਤੇ ਮੇਰੀ ਜਿੰਦ ਜਾਨ ਏ।
ਓ ਯਾਰ, ਮੈਂ ਤੇ ਇਹ ਸੋਚਦਾ ਰਹਿਨਾ ਵਾਂ, ਨੂਰੀ ਦਾ ਤੇ ਇਹਦਾ ਜੋੜ ਤੇ ਹੈ ਵੇ, ਪਰ ਮੁਰਾਦ ਦੀ ਭੈਣ ਵਾਲੀ ਗੱਲ ਮੇਰੀ ਸਮਝ ਚ ਨਹੀਂ ਆਂਦੀ। ਓ ਯਾਰ, ਉਹ ਤੇ ਜਮਾਤਾਂ ਵੀ ਦੋ ਇਹਦੇ ਨਾਲੋਂ ਵੱਧ ਪੜ੍ਹੀ ਹੋਈ ਏ।
ਇਹ ਮੇਰਾ ਮਸਲਾ ਏ, ਤੈਨੂੰ ਇਹਦੇ ਲਈ ਪਰੇਸ਼ਾਨ ਹੋਣ ਦੀ ਲੋੜ ਕੋਈ ਨਹੀਂ ਬੱਲੋ।
ਓ ਯਾਰ, ਖਾਣ ਵਾਲੀ ਗੱਲ ਵਿੱਚੇ ਈ ਰਹਿ ਗਈ।
ਲਓ ਜੀ, ਇਹਨੂੰ ਮੇਰੇ ਵਿਆਹ ਦਾ ਬੜਾ ਈ ਚਾਅ ਏ ਤੇ ਅੱਜ ਖਾਣ ਵਾਸਤੇ ਵੀ ਇਹੀ ਮੰਗਾਏਗਾ।
ਓ ਯਾਰ ਹੱਕੂ, ਗੱਲ ਇਹ ਵੇ ਕਿ ਅੱਜ ਤੇ ਮੇਰੇ ਕੋਲ ਪੈਸਾ ਈ ਕੋਈ ਨਹੀਂ ਯਾਰ।
ਲੈ ਬਈ, ਤੁਹਾਡੇ ਫੁਕਰਿਆਂ ਦਾ ਮੈਨੂੰ ਪਤਾ ਸੀ, ਮੈਂ ਐਸੇ ਲਈ ਘਰੋਂ ਅੱਬਾ ਜੀ ਕੋਲ ਪੈਸੇ ਲੈ ਕੇ ਆਇਆ ਸਾਂ।
ਤੇਰੀ ਕਿਆ ਹੀ ਬਾਤ ਹੈ ਬਈ।
ਓਏ ਪੱਪੂ, ਲੈ ਬਈ ਦੋ ਲਾਲ ਨੋਟ ਨੇ, ਇਹ ਫੜ ਮੇਰਾ ਵੀਰ, ਤੇ ਗਰਮਾ ਗਰਮ ਸਮੋਸੇ ਤੇ ਕੋਈ ਮਠਿਆਈ ਸ਼ਠਿਆਈ ਜਾਂ ਜਲੇਬੀਆਂ ਲੈ ਆ।
ਮੈਂ ਹੁਣੇ ਆਇਆ।
ਓ ਠਹਿਰ ਜਾ। ਹਾਂ। ਇਹਦੇ ਮੂੰਹ ਦਾ ਨਾਪ ਲੈਂਦਾ ਜਾ ਫਟਾਫਟ।
ਓ ਲਾਟੂ।
ਆ ਗਿਆ ਚੌਧਰੀ ਸਾਹਿਬ।
ਓ ਪਾਣੀ ਲੈ ਆਇਆ ਕਰ ਟਾਈਮ ਤੇ, ਨਾਮਾ ਨੀਮਾ।
ਆ ਲਓ ਚੌਧਰੀ ਸਾਹਿਬ, ਇਹ ਲਓ। ਠੰਡਾ ਤੇ ਠਾਰ ਪਾਣੀ।
ਓ ਚੱਲ ਤੂੰ ਜਾ ਕੇ ਕੋਈ ਚੀਜ਼ ਖਾ। ਤਾਂ ਹਾਂ, ਇੱਧਰ ਆ, ਤੇਰੀ ਮਾਂ ਨੇ ਅੱਜ ਸਾਲਣ ਪਕਾਇਆ ਏ ਤੇ ਕੋਈ ਕੰਮ ਚੰਗਾ ਈ ਲੱਗਣ ਡਿਆ।
واہ، واہ، واہ۔ سالن بہت اچھا پکایا ای مراد دی ماں۔
ایہہ تہاڈی نونہہ نے پکایا جے۔
ہیں؟
واقعی ابا جی، ایہہ سالن پروین دے ہتھاں دا پکیا؟
ہاں، پروین نے پکایا اے۔ اوئے، اوہنوں انعام ملنا چاہیدا اے بلو۔
بالکل ابا جی۔
ہاں۔
اوہ آ گئی۔
ایہہ روٹیاں تے اینیاں توں اچھیاں پکائیاں نیں، دل کردا ساریاں کھا جاواں، پر جگہ نہیں ہن۔
ایہدا مطلب اے میں سالن ودھیا نہیں ساں پکاندی؟
نہیں، نہیں، میرا پتر، توں تے بہت اچھا سالن پکانی ایں۔ تیرے ہتھ دے تے مٹھے دا ای جواب نہیں۔ ایہہ اوہنے پہلی واری پکایا اے، اوہدی تعریف تے کرنی چاہیدی اے نا۔
توں وی ٹھیک کہنی ایں پتر، پر تیرے ابا جی نے تعریف بالکل ٹھیک کیتی اے۔ سچ پچھیں نا تے پروین دے آن نال مینوں بڑا سکھ ہو گیا۔
ہائے، تینوں بڑا سکھ ہو گیا۔ ایسے چکر چ منجی تے نہ بیٹھی رہیں، آوازار ہوئیں گی۔
تسی فکر نہ کرو، میں انج نہیں کردی۔
ہیں؟
آہو ابا جی، امی ہوراں نوں چنگی طرح پتہ اے کہ اک جگہ تے بہن نال بندہ بیمار ہو جاندا اے۔
آہو۔
اج تے تیری ماں ڈاکٹراں دیاں ای گلاں کر رہی اے۔
تے تسی میری ماں نوں کی سمجھدے او؟
ککھ وی نہیں۔
توں فکر نہ کر پتر، میں ایہناں دیاں گلاں دا کدی برا نہیں منایا۔
منائیں وی نہ۔ بیٹا جی، تہانوں اس گھر چ کوئی تکلیف تے نہیں؟
نہیں ابا جی، میں تے بہت خوش ہاں۔ تسی سارے ای بہت چنگے او۔
توں آپ وی تے بڑی چنگی ایں پتر۔
لو جی، فیصلہ ہو گیا، نونہہ ہووے تے ایہو جیہی ہووے۔
ہاں۔
تے جے ایہو جیہی نہ ہووے تے بیشک نہ ہووے۔
السلام علیکم۔
وعلیکم السلام۔ تشریف رکھو۔ جا بئی اکو نوں لے کے آ۔
اچھا جی۔
بشیر صاحب، تہاڈے ورگے شریف انسان دا پتر ایہہ کیہڑیاں راہواں تے نکل پیا؟
چوہدری صاحب، میں بڑا شرمندہ۔
بشیر صاحب، ایہہ ਲਾਸਟ ਵਾਰਨਿੰਗ اے ایہنوں، آخری۔ اور اس توں بعد ایہہ قانون توں بالاتر نہیں رہے گا۔ جاؤ، ایہنوں لے جاؤ۔
چوہدری صاحب، تہاڈا شکریہ۔
کی حال اے ثریا؟
میرا حال ٹھیک اے، توں سنا۔
میں بالکل ٹھیک ہاں۔ اچھا، تیرے نال اک گل کرنی سی۔
کی گل؟
چنگا بھلا تے ہے اکو، کی خرابی اوہدے وچ؟
نوری، نوری دی بچی، تینوں پتہ اے نا، میں کدے وی اوہنوں ایہو جیہی نظر نال نہیں ویکھیا۔
مینوں پتہ اے، میں تے مذاق پئی کردی ساں۔ مینوں پتہ اے کہ توں تنویر نوں پسند کرنی ایں۔
اصل گل محبت دی ہوندی اے۔
ہاں، محبت تے بالکل ضروری اے، پر اک گل اے، اوہدا تے تیرا جوڑ وی کی اے؟ توں پوریاں 10 جماعتاں پاس ایں تے اوہ پنجویں چوں وی فیل اے۔
ایہدا مطلب اے توں اوہدے جنا پڑھی ہوئی ایں تے اوہ تیرے واسطے ٹھیک رہے گا۔ تے نالے گل پسند دی وی ہوندی اے۔
پسند تے بالکل ضروری اے۔
آ گئے او تسیں؟
تے نظر نہیں آیا میں آ گیا؟ پانی پیا، بڑی پیاس لگی۔
پانی وی لے آنی آں۔ میں تہانوں گھر دیاں شیواں لیان واسطے کہیا سی کجھ۔
اوہ مینوں یاد نیں، پر میں تے جاندے اکو نوں کہہ گیا سی لیان واسطے۔
ایہہ اکو نوں سامان دا کہیا جے؟ کم دا نہ کاج دا، دشمن اناج دا۔ ساری دیہاڑی اوہدے لامھے آندے رہندے نیں۔
ایہدا مطلب اوہ شیواں نہیں لے کے آیا۔ بلا ذرا اوہنوں۔
کتھوں بلاواں؟ اوہ سویر دا گھر چ وڑیا ای نہیں ہیگا۔ ہیں؟ ساری دیہاڑی آوارہ منڈیاں نال گلی گلی، گلی گلی پھردا رہندا۔
میں تے اوہدے کول بڑا تنگ آ گیا، اکو دی ماں۔ اوہ پیسے اوہنے ضرور کھا لئے ہون گے۔ اور تینوں پتہ اے کہ مینوں اوہدی وجہ نال تھانے دا منہ ویکھنا پیا؟
ہائے میں مر گئی۔
اوہ تے میری واقفیت نکل آئی تے اوہدی جان چھٹ گئی۔
ہائے، ایہہ منڈے نوں کون احساس دواوے کہ تیرا پیو محنت مزدوری کردا اے، ایہدے کوئی احساس کر لے۔
جے اوہنوں ایہہ احساس ہووے تے ہور کی چاہیدا اے؟
بیٹھیاں بیٹھیاں تے کھادے کھوہ خالی ہو جاندے نیں۔ کون سمجھاوے ایہنوں؟
اوہنوں روٹیاں، پیسے تے چنگے کپڑے چاہیدے نیں۔ اوہنوں ایہہ گھر دا کوئی احساس نہیں ہیگا۔
ایہہ تے اوہ حساب ہو گیا کہ ماں پیو کنڈیاں تے پیا ہووے تے سی وی نہ کرے۔
ہور سناؤ بھابی، تہاڈا کی حال اے؟
میں ٹھیک ہاں۔
ثریا تہاڈی بڑی تعریف کر رہی سی۔
ثریا آپ وی تے بڑی چنگی اے۔ جیہڑے لوک آپ چنگے ہوندے نیں، اوہ دوجیاں دی تعریفاں ای کردے نیں۔
گڈ۔ بھابی نے تے بڑے کمال دی گل کیتی۔
میرے کول گلاں کتھے، میں تے آپ پنج چھ جماعتاں پڑھی آں۔
پر تہاڈی ایہہ گل سن کے کون کہہ سکدا اے کہ تسی تھوڑا پڑھے او؟ ویسے کجھ گلاں بندہ کتاباں توں بغیر وی تے سکھدا اے۔ ایسے لئی وڈے کہندے نیں کہ علم تعلیم توں وڈا ہوندا اے۔ کیوں ثریا؟
ایہہ گل تے بالکل ٹھیک اے، پر اک گل دا خیال رکھیں، میری بھابی نوں نظر نہ لا دئیں۔
اوہو، گلاں گلاں چ میں تے بھل ای گئی۔ تسی چاہ پیو گے؟
جی جی، تسی پیاؤ گے تے ضرور پیاں گے۔
بھابی، تسی بیٹھو، میں بنا کے لیانی آں۔
نہیں نہیں، توں بہہ، میں لے کے آنی آں۔
نوری، توں کتھے سیں؟ اینے دناں توں نظر ای نہیں آئی۔
توں پچھن والا کون ایں؟
اوئے جھلیے، میں جدوں تک تینوں ویکھ نہ لواں، مینوں چین نہیں آندا۔ او دس، خیر سی نا، توں کدھرے گئی سیں؟
توں پچھن والا کون ایں؟
او کدی میرے اندر جھاتی تے مار کے ویکھ، تینوں تیرے سارے سوالاں دا جواب اپنے آپ ای مل جائے گا نوری۔
تیرے اندر جھاتی مار کے ویکھاں؟ میرے کول ایڈا ٹائم نہیں تے نہ ای میں تیرے ورگی ویہلی آں۔ توں تے ہیگا ای کم دا نہ کار دا۔
اوئے توں جو مرضی آکھ لے، پر نہ ہور کسے دی جرأت اے کہ کجھ کہہ کے ویکھے۔
کسے ہور نے تیرے منہ لگ کے کہنا وی کی اے؟ تینوں تے اینا وی نہیں پتا کہ لوک تیرے مگروں کی کہندے نیں۔
کی کہندے نیں؟ دس۔
تینوں دساں؟ کیہدے کیہدی زبان روکیں گا؟ کیہدے کیہدے گل پویں گا؟
او توں اک واری دس، فیر ویکھ میں کی کرنا۔
اپنے گریبان وچ جھاتی مار کے ویکھ، ਐਡਾ غیرت آلا ہوندا ਤੇ ਕਿਸੇ ਨੂੰ ਗੱਲ ਕਰਨ ਦਾ ਮੌਕਾ ای نہ دیندا۔
اوئے، کنڈ پچھوں تے لوکی بادشاہواں نوں وی گلاں کردے نیں۔
کیوں؟ کیہڑا چنگا عمل اے تیرے وچ کہ لوک تیریاں تعریفاں کرن؟ ساری دیہاڑی آوارہ ਤੇ ਲਫੰਗੇ ਮੁੰਡਿਆਂ ਨਾਲ ਰਲ ਕੇ ਕਦੀ ਕਿਸੇ ਨੂੰ ਛੇੜ ਤੇ ਕਦੀ ਕਿਸੇ ਦੀ ਧੀ ਭੈਣ ਨੂੰ ਤੰਗ ਕਰ۔ ਤੇ ہن ਮੈਨੂੰ ਵੀ ਧੋਖਾ ਦੇਣਾ چاہنا؟
میں تینوں کوئی دھوکا نہیں دتا نوری۔
اچھا، ثریا نال اوہدی مرضی توں بغیر۔